ਭਾਬੀ, ਮੈਨੂੰ ਉਹ ਸੂਟ ਦੇਈ ਕੱਢ ਕੇ ਜਿਹੜਾ ਮੈਂ ਪਿਛਲੀ ਵਾਰ ਰੱਖ ਕੇ ਗਈ ਸੀ ਇੱਥੇ। ਮੇਰੀ ਸਹੇਲੀ ਨੇ ਨਾ ਵਿਆਹ ਤੋਂ ਬਾਅਦ ਪਹਿਲੀ ਵਾਰ ਆਉਣਾ ਤੇ ਮੈਂ ਉਹਨੂੰ ਮਿਲਣ ਜਾਣਾ। ਮੈਂ ਇਸੇ ਕੰਮ ਵਾਸਤੇ ਆਈ ਸੀਗੀ ਤੇਰੇ ਕੋਲ।
ਉਹ ਸੂਟ ਦੀਦੀ? ਕੋਈ ਨਹੀਂ, ਮੈਂ ਉਹ ਦੇ ਦਿੰਦੀ ਆ ਤੁਹਾਨੂੰ ਕੱਢ ਕੇ, ਪਿਆ ਹੈਗਾ ਤੁਹਾਡਾ ਸੂਟ। ਅੱਛਾ, ਤੁਸੀਂ ਉਹਨੂੰ ਮਿਲਣ ਆਏ ਸੀ ਆਪਦੀ ਸਹੇਲੀ ਨੂੰ?
ਹਾਂ, ਮੈਂ ਉਹਨੂੰ ਮਿਲਣ ਆਈ ਆ।
ਉਹ ਤੂੰ ਸਹੇਲੀ ਨੂੰ ਮਿਲਣ ਆਈ ਹੈ ਰਣਜੀਤ ਨੂੰ? ਉਹਦੀ ਮੰਮੀ ਮੇਰੀ ਵੀ ਸਹੇਲੀ ਸੀ, ਚੱਲ ਮੈਂ ਵੀ ਮਿਲਣ ਵਗ ਚੱਲਦੀ ਹਾਂ ਤੇਰੇ ਨਾਲ।
ਲੈ, ਤੁਸੀਂ ਉੱਥੇ ਜਾ ਕੇ ਕੀ ਕਰਨਾ? ਉੱਥੇ ਤਾਂ ਪਾਰਟੀ ਆ ਨਾਲੇ। ਪਾਰਟੀ 'ਚ ਤੁਹਾਡਾ ਕੀ ਕੰਮ ਆ? ਤੁਸੀਂ ਆਪਦਾ ਘਰੇ ਰਹੋ।
ਕੋਈ ਨਾ, ਮੈਂ ਵੀ ਜਾ ਆਉਂਗੀ। ਕਿੰਨਾ ਚਿਰ ਬਾਅਦ ਮੈਂ ਪੇਕੀ ਆਈ ਹਾਂ, ਮੇਰਾ ਵੀ ਜੀ ਕਰਦਾ ਮੇਰੀ ਸਹੇਲੀਆਂ ਨੂੰ ਮਿਲਣ ਨੂੰ।
ਲੈ, ਮੈਂ ਨਹੀਂ ਕਿਤੇ ਲੈ ਕੇ ਜਾਂਦੀ ਤੁਹਾਨੂੰ।
ਭਾਜੀ, ਤੁਸੀਂ ਕਿੱਥੇ ਜਾ ਰਹੇ ਹੋ ਬੈਗ ਚੱਕ ਕੇ? ਤੁਸੀਂ ਤਾਂ ਚਾਰ ਪੰਜ ਦਿਨ ਰਹਿਣ ਲਈ ਆਏ ਸੀਗੇ।
ਪੁੱਤ, ਮੈਨੂੰ ਜਾਣਾ ਪਊਗਾ ਕਿਉਂਕਿ ਮੇਰੀ ਨੂੰਹ ਦਾ ਫੋਨ ਆ ਗਿਆ ਤੇ ਉਹ ਕਹਿੰਦੀ ਮੇਰਾ ਜੀ ਨਹੀਂ ਲੱਗਦਾ, ਆ ਜਾ।
ਦੀਦੀ, ਉਰੇ ਆਇਓ ਤੁਸੀਂ ਇੱਕ ਮਿੰਟ ਲਈ।
ਹਾਂ ਭਾਬੀ, ਦੱਸ ਕੀ ਹੋ ਗਿਆ ਤੈਨੂੰ?
ਤੁਸੀਂ ਭੂਆ ਜੀ ਨੂੰ ਕੀ ਕੁਝ ਬੋਲਿਆ, ਮੈਂ ਸਭ ਕੁਝ ਸੁਣ ਲਿਆ ਸੀਗਾ। ਤੁਹਾਨੂੰ ਪਤਾ ਭੂਆ ਜੀ ਚਾਰ ਦਿਨ ਰਹਿਣ ਲਈ ਆਏ ਸੀ, ਜਿਹੜਾ ਤੁਸੀਂ ਅੱਜ ਹੀ ਉਹਨਾਂ ਨੂੰ ਜਾਣ ਲਈ ਕਹਿ ਕਹੀ ਜਾਂਦੇ ਹੋਗੇ। ਭੂਆ ਜੀ ਦਾ ਵੀ ਓਨਾ ਹੀ ਹੱਕ ਆ ਜਿੰਨਾ ਤੁਹਾਡਾ ਗਾ।
ਕਿਉਂ ਭਾਬੀ, ਮੈਂ ਸਹੀ ਹੀ ਕਿਹਾ, ਮੈਂ ਕਿਹੜਾ ਕੁਝ ਗਲਤ ਕਿਹਾ? ਮੈਂ ਇਹਨਾਂ ਨੂੰ ਕਿਉਂ ਨਾਲ ਲੈ ਕੇ ਜਾਵਾਂ? ਇਹ ਓਲਡ ਹੋ ਚੁੱਕੇ ਨੇ, ਮੇਰੀ ਪਰਸਨੈਲਿਟੀ ਖਰਾਬ ਹੁੰਦੀ ਹੈ ਨਾ ਨਾਲ ਲੈ ਜਾ ਕੇ।
ਕਿਉਂ ਦੀਦੀ, ਇਹ ਇਹਨਾਂ ਨੂੰ ਨਾਲ ਜਾ ਕੇ ਤੁਹਾਡੀ ਕਿਉਂ ਪਰਸਨੈਲਿਟੀ ਖਰਾਬ ਹੁੰਦੀ ਆ? ਇਹ ਵੀ ਤਾਂ ਮੰਮੀ ਵਰਗੇ ਨੇਗੇ, ਭੂਆ ਜੀ ਵੀ ਤਾਂ ਮਾਂ ਸਮਾਨ ਹੀ ਹੁੰਦੇ ਨੇਗੇ। ਤੁਸੀਂ ਨੇ ਤਾਂ ਇਹਨਾਂ ਦੀ ਮਿੰਟ 'ਚ ਬੇਇੱਜ਼ਤੀ ਕਰਤੀ। ਇਹ ਕਿੰਨੇ ਚਾਅ ਨਾਲ ਆਪਦੇ ਪੇਕੇ ਆਏ ਸੀਗੇ, ਇਹ ਦੇਖ ਕੇ ਵੀ ਮੇਰੀ ਭਰਜਾਈ ਹੋਊਗੀ ਘਰੇ, ਮੇਰੀ ਭ- ਭਤੀਜੀ ਮੈਨੂੰ ਮਿਲੂ ਖੁਸ਼ ਹੋ ਕੇ, ਤੇ ਤੁਸੀਂ ਨੇ ਤਾਂ ਇਹਨਾਂ ਨੂੰ ਜਮੀ ਭੁਲਾ ਦਿੱਤਾ। ਜਿੰਨਾ ਹੱਕ ਤੁਹਾਡਾ ਪੇਕਿਆਂ ਤੇ, ਉਦੋਂ ਪਹਿਲਾਂ ਸਭ ਤੋਂ ਵੱਧ ਹੱਕ ਇਹਨਾਂ ਦਾ ਬਣਦਾਗਾ। ਤੁਸੀਂ ਕਿਤੇ ਨਹੀਂ ਜਾਣਾ ਹੈਗਾ, ਤੁਸੀਂ ਜਿੰਨੇ ਦਿਨ ਰਹਿਣਾ ਨਾ, ਤੁਸੀਂ ਓਨੇ ਦਿਨ ਰਹੋ, ਮੈਂ ਤੁਹਾਡੀ ਸੇਵਾ ਕਰ।
ਲੈ, ਹੁਣ ਮੇਰੀ ਮਾਂ ਤੋਂ ਬਾਅਦ ਤੇਰਾ ਹੱਕ ਹੋ ਗਿਆ, ਹੁਣ ਤੂੰ ਭੂਆ ਨੂੰ ਇੱਥੇ ਰੱਖਦੀ ਆਂ।
ਨਹੀਂ ਦੀਦੀ, ਮੰਮੀ ਤੋਂ ਬਾਅਦ ਮੇਰਾ ਤਾਂ ਕੋਈ ਹੱਕ ਨਹੀਂ ਹੈਗਾ, ਪਰ ਭੂਆ ਜੀ ਨੇ ਚਾਅ ਨਾਲ ਆਪਦੇ ਪੇਕੇ ਆਏ ਨੇਗੇ ਤਾਂ ਇਹਨਾਂ ਦਾ ਹੱਕ ਹੈਗਾ ਨਾ, ਬਣ ਬਣਦਾ ਨਾ ਹੱਕ ਵੀ ਇੱਥੇ ਰਹਿਣ ਉਹ ਜਿੰਨਾ ਚਿਰ ਉਹਨਾਂ ਦਾ ਦਿਲ ਕਰਦਾਗਾ। ਇੱਕ ਗੱਲ ਹੋਰ ਦੀਦੀ, ਕੱਲ ਨੂੰ ਮੇਰੇ ਬੱਚੇ ਹੋਣਗੇ, ਉਹ ਵੱਡੇ ਹੋਣਗੇ, ਫਿਰ ਉਹ ਵੀ ਤੁਹਾਨੂੰ ਇਸ ਤਰ੍ਹਾਂ ਹੀ ਬਿਹੇਵ ਕਰਨਗੇ ਤੁਹਾਡੇ ਨਾਲ, ਕਿ ਤੁਹਾਨੂੰ ਚੰਗਾ ਲੱਗੂਗਾ? ਫਿਰ ਤੁਸੀਂ ਵੀ ਤਾਂ ਉਦੋਂ ਬੁੜੇ ਹੋ ਜਾਓਗੇ ਕਿ ਤੁਸੀਂ ਹਮੇਸ਼ਾ ਹੀ ਇਸ ਤਰ੍ਹਾਂ ਰਹੋਗੇ? ਤੇ ਉਹ ਕੱਲ ਨੂੰ ਉਹ ਵੀ ਤਾਂ ਇਹ ਕਹਿਣਗੇ ਨਾ ਮੇਰੇ ਬੱਚੇ ਵੀ ਵੀ ਹਾਂ ਵੀ ਸਾਡੀ ਵੀ ਪਰਸਨੈਲਿਟੀ ਖਰਾਬ ਹੁੰਦੀ ਹੈ ਤੁਹਾਨੂੰ ਨਾਲ ਲਿਜਾ ਕੇ ਕਿਤੇ ਵੀ, ਤੁਹਾਡੇ ਤੇ ਉਹ ਦਿਲ ਤੇ ਕੀ ਬੀਤੂਗੀ?
ਹਾਂ ਭਾਬੀ, ਤੁਸੀਂ ਗੱਲ ਸਹੀ ਕਹੀ। ਭੂਆ ਜੀ, ਮੈਨੂੰ ਮਾਫ ਕਰ ਦਿਓ। ਅੱਜ ਭਾਬੀ ਨੇ ਮੈਨੂੰ ਅਹਿਸਾਸ ਕਰਾਤਾ ਕਿ ਮੈਂ ਗਲਤ ਸੀਗੀ। ਭੂਆ ਜੀ, ਇਹ ਗੱਲ ਸਹੀ ਆ, ਜਿੰਨਾ ਹੱਕ ਧੀ ਦਾ ਹੁੰਦਾ ਆਪਣੇ ਪੇਕਿਆਂ ਤੇ, ਉਹਨਾਂ ਭੂਆ ਦਾ ਵੀ ਉਨਾ ਹੀ ਹੱਕ ਬਣਦਾ। ਤੁਸੀਂ ਇੱਥੇ ਜਿੰਨਾ ਮਰਜ਼ੀ ਰਹਿ ਸਕਦੇ ਹੋ, ਜਿੰਨੇ ਦਿਨ ਤੁਹਾਡੇ ਜੀ ਕਰਦਾ ਉਨੇ ਦਿਨ ਰਹੋ। ਮੈਂ ਮੰਮੀ ਨਾਲ ਇਸ ਵਿਸ਼ੇ ਤੇ ਗੱਲ ਕਰੂੰ। ਮੈਂ ਮੰਮੀ ਮੈਂ ਵੀ ਮੰਮੀ ਨੂੰ ਸਮਝਾਉਂਗੀ ਵੀ ਮੰਮੀ, ਵੀ ਭੂਆ ਦਾ ਵੀ ਹੱਕ ਆ, ਵੀ ਤੁਸੀਂ ਮੁ- ਭੂਆ ਨੂੰ ਬਣਦਾ ਸਨਮਾਨ ਦਿਓ। ਭੂਆ ਤੋਂ ਉਸ ਦਾ ਪੇਕਾ ਖੋਹ ਕੇ ਉਸ ਦਾ ਵਜੂਦ ਖਤਮ ਨਾ ਕਰੋ।